ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਤਰਨਪ੍ਰੀਤ ਸਿੰਘ ਸੌਂਦ ਜਿਵੇਂ ਤੁਸੀਂ ਜਾਣਦੇ ਹੋ ਕੱਲ ਸਵੇਰੇ ਮੈਂ 10 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਕੇ ਨਤਮਸਤਕ ਹੋਣਾ ਹੈ ਮੱਥਾ ਟੇਕਣਾ ਹੈ ਔਰ ਮੈਂ ਪੇਸ਼ ਹੋਣਾ ਹੈ ਮੈਂ ਸਵੇਰੇ 10 ਵਜੇ ਜਾਊਂਗਾ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਨਤਮਸਤਕ ਹੋਊਂਗਾ ਮਹਾਰਾਜ ਜੀ ਦੇ ਅੱਗੇ ਨਤਮਸਤਕ ਹੋਊਂਗਾ ਦਰਬਾਰ ਸਾਹਿਬ ਵਿਖੇ ਔਰ ਉਸ ਤੋਂ ਬਾਅਦ ਚ ਮੈਂ ਅਕਾਲ ਤਖਤ ਦੇ ਸਕਤਰੇ ਟ ਵਿਖੇ ਪੇਸ਼ ਹੋਊਂਗਾ ਮੈਂ ਗੁਰੂ ਪੰਥ ਦਾ ਦਾਸ ਹਾਂ ਔਰ ਸਿਰ ਝੁਕਾ ਕੇ ਅਸੀਂ ਅਕਾਲ ਤਖਤ ਵਿਖੇ ਮੈਂ ਨੰਗੇ ਪੈਰੀ ਜਾ ਕੇ ਪੇਸ਼ ਹੋਊਂਗਾ ਔਰ ਜਿਹੜੇ ਮੇਰੇ ਮਹਿਕਮੇ ਨੂੰ ਇੱਕ ਚਿੱਠੀ ਪ੍ਰਾਪਤ ਹੋਈ ਸੀ ਜਿਹਦੇ ਵਿੱਚ ਲਿਖਿਆ ਸੀ ਕਿ ਇਸ ਇਸ ਕਿਸਮ ਦੀਆਂ ਕੋਈ ਖਾਮੀਆਂ ਸਿਗੀਆਂ ਜਿਹੜੀਆਂ ਪਾਈਆਂ ਗਈਆਂ ਸੀ ਉਹ ਸਾਰੀਆਂ ਜਿਹੜੀਆਂ ਖਾਮੀਆਂ ਨੇ ਉਹਦੇ ਬਾਰੇ ਵਿੱਚ ਸਪਸ਼ਟੀਕਰਨ ਜਿਹੜਾ ਲਿਖਤੀ ਰੂਪ ਦੇ ਵਿੱਚ ਮੈਂ ਲੈ ਕੇ ਆਉਂਗਾ ਇੱਕ ਅਕਾਲ ਤਖਤ ਸਾਡੀ ਸਭ ਤੋਂ ਸਰਮੌਰ ਸੰਸਥਾ ਅਸੀਂ ਅਕਾਲ ਤਖਤ ਦੀ ਸਿਰ ਝਾ ਕੇ ਆਦਰ ਕਰਦੇ ਹਾਂ ਸਤਿਕਾਰ ਕਰਦੇ ਹਾਂ ਸੋ ਇਹ ਵੱਡੀ ਗੱਲ ਹੈ ਕਿ ਜੇ ਅਕਾਲ ਤਖਤ ਨੇ ਸਾਨੂੰ ਸੱਦੇ ਆ ਤਾਂ ਸਾਡਾ ਫਰਜ਼ ਵੀ ਬਣਦਾ ਜਾਣਾ ਤੇ ਉੱਥੇ ਸਪਸ਼ਟੀਕਰਨ ਲੈ ਕੇ ਆਣਾ ਸੋ ਮੈਂ ਜਾਊਂਗਾ ਸੋ ਸਵੇਰੇ 10 ਵਜੇ ਸ਼੍ਰੀ ਅਕਾਲ ਤਖਤ ਵਿਖੇ ਨਤਮਸਤਕ ਹੋ ਕੇ ਸਪਸ਼ਟ ਕਰ ਨਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ